ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਸਵਾਗਤ ਕਰਦੀ ਹਾਂ ਜੀ ਤੁਹਾਡਾ Tiwana Family blog ਦੇ ਵਿੱਚ। ਮਿਲੇ ਹਾਂ ਜੀ ਅੱਜ ਇੱਕ ਨਵੇਂ ਬਲੌਗ ਦੇ ਨਾਲ। ਇੱਥੇ ਹੋ ਗਏ ਸੀ ਜੀ ਡੇਲੀ ਰੂਟੀਨ ਸ਼ੁਰੂ। ਹਾਂਜੀ, ਮਾਰਨਿੰਗ ਦਾ ਟਾਈਮ ਸੀਗਾ। ਇੱਥੇ ਮੈਂ ਲੱਗੀ ਸੀ ਵਿਹੜੇ ਆ ਸੁੰਬਰਨ। ਮੈਂ ਕਿਹਾ ਚਲੋ ਵਿਹੜੇ ਦੀ ਸਾਫ਼ ਸਫਾਈ ਕਰਦੀ ਹਾਂ। ਅੱਜ ਦਿਨ ਦਾ ਥੋੜ੍ਹਾ ਫਰਕ ਸੀਗਾ, ਜਿਵੇਂ ਕਈ ਵਾਰੀ ਜਿਵੇਂ ਜ਼ਿਆਦਾ ਠੰਡ ਹੁੰਦੀ ਜਾਂ ਇਹ ਅੱਜ ਪਤਾ ਨਹੀਂ ਸ਼ਾਇਦ ਬੱਦਲਵਾਈ ਸੀ, ਉਹਦੇ ਕਰਕੇ ਜਾਣੀ ਥੋੜ੍ਹਾ ਜਿਹਾ ਦਿਨ ਦਾ ਪਹਿਲਾਂ ਨਾਲੋਂ ਫਰਕ ਲੱਗਦਾ ਸੀਗਾ। ਮੌਸਮ ਵੀ ਥੋੜ੍ਹਾ ਠੀਕ ਸੀਗਾ। ਫਤਿਹ ਇੱਥੇ ਸਕੂਲ ਚਲੇ ਗਿਆ ਸੀ, ਉਹਦੇ ਪਾਪਾ ਵੀ ਆਪਦੇ ਕੰਮ 'ਤੇ ਚਲੇ ਗਏ ਸੀਗੇ। ਤਾਂ ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚਲੋ ਮੈਂ ਆਪਦੇ ਕਰ ਲਏ ਸੀ ਕੰਮ ਸਟਾਰਟ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜਿੰਨਾ ਚਿਰ ਬੱਚਾ ਸਕੂਲ ਨਹੀਂ ਜਾਂਦਾ ਹੈਗਾ ਉਨਾ ਚਿਰ ਕੰਮ ਵੀ ਨਹੀਂ ਸਟਾਰਟ ਹੁੰਦੇ ਹੈਗੇ। ਜਾਣੀ ਬਾਕੀ ਚਲੋ ਆਪਦੀ ਆਪਦੀ ਉਹ, ਮੈਨੂੰ ਇਹ ਹੁੰਦਾ ਵੀ ਚਲੋ ਫਤਿਹ ਦੇ ਗਏ ਤੇ ਵੀ ਫੇਰ ਹੀ ਕੰਮ ਸਟਾਰਟ ਕਰਨੀ ਆ। ਅੰਦਰ ਦੇ ਥੋੜ੍ਹੀ ਬਹੁਤੀ ਮਤਲਬ ਚੱਕ ਧਰਜੀ ਦਾ ਕਰ ਲੈਂਦੇ ਹੁੰਦੇ ਹਾਂ, ਬਾਕੀ ਸਾਫ਼ ਸਫਾਈ ਦਾ ਹੋਰ ਇਹ ਪੈਂਡਿੰਗ ਰਹਿੰਦੇ ਨੇ। ਹਾਂਜੀ, ਇੱਥੇ ਫਤਿਹ ਸਕੂਲ ਚਲੇ ਗਿਆ ਸੀ, ਉਹਦੇ ਪਾਪਾ ਵੀ ਕੰਮ 'ਤੇ ਚਲੇ ਗਏ ਸੀਗੇ। ਉਹਦੇ ਕਰਕੇ ਫਿਰ ਮੈਨੂੰ ਇਹ ਸੀ, ਮੈਂ ਕਿਹਾ ਹੁਣ ਆਪਾਂ ਲੱਗਦੇ ਹਾਂ ਆਪਦੇ ਕੰਮ ਕਾਰ, ਕਿਉਂਕਿ ਜਿੰਨਾ ਚਿਰ ਬੱਚਾ ਨਹੀਂ ਜਾਂਦਾ ਹੈਗਾ ਉਨਾ ਚਿਰ ਕੰਮ ਕਾਰ ਵੀ ਨਹੀਂ ਸਟਾਰਟ ਹੁੰਦੇ ਹੈਗੇ। ਇਹ ਹੁੰਦਾ ਵੀ ਚਲੋ ਅੰਦਰ ਤਾਂ ਕੰਮ ਕਾਰ ਬੰਦਾ ਕਰ ਲੈਂਦਾ ਹੈ ਨਾ, ਚੱਕ ਧਰ ਜਿਹੜੀ ਕਰਨ ਵਾਲੀ ਹੁੰਦੀ ਹੈ, ਕੱਪੜਾ ਲੀੜਾ ਕੋਈ ਸਾਂਭਣਾ, ਕੁਛ ਉਹ ਕਰਨਾ, ਅਤੇ ਜਾਣੀ ਇਹ ਹੋ ਜਾਂਦਾ ਵੀ ਸਾਫ਼ ਸਫਾਈਆਂ ਦੇ ਜੇ ਹੋਰ ਕੰਮ ਉਹ ਪੈਂਡਿੰਗ ਰਹਿ ਜਾਂਦੇ ਨੇ। ਇਹ ਸੀਗਾ ਵੀ ਮੰਮੀ ਨੇ ਵੀ ਅੱਜ ਮੀਟਿੰਗ 'ਤੇ ਜਾਣਾ ਸੀਗਾ, ਤਾਂ ਕਰਕੇ ਫਿਰ ਮੈਨੂੰ ਇਹ ਸੀ, ਮੈਂ ਕਿਹਾ ਚਲੋ ਵੀ ਫਟਾਫਟ ਕੰਮ ਕਰ ਕਰਕੇ ਵਿਹਲੇ ਹੋਈਏ, ਫਿਰ ਦੇਖਦੇ ਹਾਂ ਫੋਨ। ਕੁਛ ਤਾਂ ਇਹ ਆ ਜੀ ਵੀ ਠੰਡ ਬਹੁਤ ਜ਼ਿਆਦਾ ਹੋਣ ਕਰਕੇ ਨਾ ਵੀ ਕੋਈ ਵਾਧੂ ਘਾਟੂ ਕੰਮ ਕਾਰ ਵੀ ਨਹੀਂ ਹੁੰਦੇ ਹੈਗੇ। ਮੌਸਮ ਥੋੜ੍ਹਾ ਸਹੀ ਹੋਵੇ ਫਿਰ ਇਹ ਹੋ ਜਾਂਦਾ ਵੀ ਚੱਲ ਬੰਦਾ ਕੋਈ ਵਾਧੂ ਘਾਟੂ ਵੀ ਕੰਮ ਕਰਦਾ ਏ। ਇੱਥੇ ਦੁਪਹਿਰ ਦਾ ਹੋ ਗਿਆ ਸੀ ਇੱਕ ਕੁ ਵਜੇ ਦਾ, ਇੱਕ ਦੋ ਕੁ ਵਜੇ ਦੇ ਤਕਰੀਬਨ ਸ਼ਾਇਦ ਇੰਨਾ ਕੁ ਟਾਈਮ ਸੀਗਾ। ਮੰਮੀ ਵੀ ਆ ਗਏ ਸੀਗੇ, ਉਹਨਾਂ ਦੇ ਆਇਆਂ ਤੋਂ ਫੇਰ ਬਣਾਉਣ ਲੱਗੀ ਸੀ ਮੈਂ ਚਾਹ। ਮੈਂ ਕਿਹਾ ਵੀ ਚਾਹ ਬਣਾਉਂਦੇ ਹਾਂ। ਨਾਲੇ ਇਹ ਸੀਗਾ ਵੀ ਫੋਨ ਵਗੈਰਾ ਦੇਖ ਕੇ ਬੋਰ ਹੋ ਗਏ ਸੀਗੇ, ਕਿਉਂਕਿ ਇਹ ਸੀਗਾ ਵੀ ਨਹੀਂ ਤਾਂ ਚੱਲ ਬੰਦਾ ਕੋਈ ਗੱਲਬਾਤ ਕਰਦਾ ਕਤਰਦਾ, ਨਹੀਂ ਜੇ ਮੌਸਮ ਸਹੀ ਹੋਵੇ ਚੱਲ ਕੋਈ ਕੰਮ ਕਰ ਲੈਂਦਾ। ਹੁਣ ਇਹੋ ਜਿਹੀ ਠੰਡ 'ਚ ਤਾਂ ਫੋਨ ਦੇਖਣ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ ਹੁੰਦਾ ਹੈਗਾ। ਕੁਛ ਇਹ ਸੀਗਾ ਮੌਸਮ ਦਾ ਵੀ ਇੱਕ ਦੋ ਕੁ ਵਜੇ ਥੋੜ੍ਹੀ ਜਿਹੀ ਧੁੱਪ ਵੀ ਚਮਕ ਆਈ ਸੀਗੀ। ਇਹ ਸੀਗਾ ਵੀ ਨਾਲੇ ਚਾਹ ਪੀਂਦੇ ਹਾਂ, ਨਾਲੇ ਬਾਹਰ ਬੈਠਦੇ ਹਾਂ ਫਿਰ ਧੁੱਪ 'ਚ। ਕੀ ਕਰਦੇ ਹਾਂ ਵੀ ਦੁਪਹਿਰ ਸ਼ਾਮ ਦੀ ਮਤਲਬ ਤਿਆਰੀ ਦਾਲ ਸਬਜ਼ੀ ਦੀ ਵੀ ਕੀ ਬਣਾਉਣਾ। ਇੱਥੇ ਮੈਂ ਚਾਹ ਬਣਾਉਂਦੀ ਸੀ, ਨਾਲ ਹੀ ਰੱਖਿਆ ਸੀ ਮੈਂ ਥੋੜ੍ਹਾ ਜਿਹਾ ਪਾਣੀ ਗਰਮ ਹੋਣਾ। ਮੈਂ ਕਿਹਾ ਵੀ ਚਲੋ ਨਾਲੇ ਪਾਣੀ ਗਰਮ ਕਰਦੀ ਹਾਂ, ਪੀਣਾ ਸੀ ਵੈਸੇ, ਪੀਣ ਕਰਕੇ ਹੀ ਗਰਮ ਕਰਿਆ ਸੀ। ਇੱਕ ਤਾਂ ਨਾ ਸਰਦੀਆਂ 'ਚ ਪਾਣੀ ਦੀ ਵੀ ਬਹੁਤ ਉਹ ਹੋ ਜਾਂਦੀ ਆ, ਕੌਲੇ ਮਾਰ ਜਾਂਦੀ ਆ ਵੀ ਕਿਹੜਾ ਗਰਮ ਕਰੂਗਾ ਫਿਰ ਪੀਵਾਂਗੇ। ਇੱਥੇ ਅਸੀਂ ਚਾਹ ਪੀਂਦੇ ਸੀ, ਨਾਲੇ ਮੰਮੀ ਆਪਦੀਆਂ ਸੁਣਾਉਂਦੀ ਸੀ ਮੀਟਿੰਗ ਦੀਆਂ ਗੱਲਾਂ, ਉਹ ਗੱਲਾਂ ਕਰਦੇ ਤੀ ਅਸੀਂ, ਨਾਲੇ ਕਰਨ ਲੱਗੇ ਸੀ ਸ਼ਾਮ ਦੀ ਦਾਲ ਸਬਜ਼ੀ ਦੀ ਤਿਆਰੀ। ਨਾਲੇ ਅਸੀਂ ਕਿਹਾ ਵੀ ਚੀਨ ਪੀਂਦੇ ਹਾਂ ਚਾਹ। ਮੰਮੀ ਕਹਿੰਦੇ ਮੈਂ ਤਾਂ ਰੋਟੀ ਖਾਣੀ ਆ, ਮੰਮੀ ਰੋਟੀ ਖਾਣ ਲੱਗੇ ਸੀ ਚਾਹ ਦੇ ਨਾਲ। ਮੈਂ ਖਾਂਦੀ ਸੀ ਇੱਥੇ ਛੋਲੇ ਸੀਗੇ ਜਿਨ੍ਹਾਂ ਨੂੰ ਉਹ ਮਿੱਠਾ ਲਾ ਕੇ ਰੱਖਿਆ ਸੀ, ਅਤੇ ਉੱਥੇ ਚਿੜੀ ਬੈਠੀ ਸੀ। ਉਹ ਅੱਗੇ ਉਹ ਆਮ ਵੀ ਜੇ ਬੈਠੇ ਬੁੱਠੇ ਹੁੰਦੇ ਨਾ ਆ ਜਾਂਦੀ ਹੁੰਦੀ ਕੋਲ, ਉਹਨੂੰ ਮੈਂ ਪਾਉਂਦੀ ਸੀਗੀ, ਉਹ ਖਾਂਦੀ ਸੀ। ਉਹ ਦਾਣੇ ਜਿਹਾਂ 'ਤੇ, ਛੋਲਿਆਂ ਦੇ ਦਾਣਿਆਂ ਜਿਹਾਂ 'ਤੇ ਠੁੰਗਾਂ ਜਿਹੀਆਂ ਮਾਰਦੀ ਸੀਗੀ। ਮੈਨੂੰ ਇਹ ਸੀ, ਮੈਂ ਕਿਹਾ ਵੀ ਚਲੋ ਚਾਹ ਪੀ ਕੇ ਫਿਰ ਦੇਖਦੇ ਹਾਂ। ਥੋ ਹਲਕੀ ਜਿਹੀ ਧੁੱਪ ਸੀ, ਕੁਛ ਖਾਸ ਤਾਂ ਹੈ ਨਹੀਂ ਸੀ। ਕੱਪੜੇ ਆਪਣੇ ਇੱਕ ਦਿਨ ਮਤਲਬ ਪਹਿਲਾਂ ਸ਼ਾਮ ਦੇ ਧੋਤੇ ਹੋਏ ਸੀਗੇ, ਥੋੜ੍ਹੇ ਜਿਹੇ ਕੱਪੜੇ ਸੀ, ਫਤਿਹ ਦੀ ਡਰੈਸ ਵਗੈਰਾ, ਉਹ ਮੈਂ ਅੱਜ ਧੋਤੀ ਸੀਗੀ। ਅਤੇ ਮੈਂ ਕਿਹਾ ਵੀ ਚਲੋ ਜਿਹੜੇ ਕੱਪੜੇ ਸੁੱਕੇ ਨੇ ਫਿਰ ਉਹ ਚਾਹ ਪੀ ਕੇ ਲਾਉਂਦੇ ਹਾਂ। ਮੰਮੀ ਕਹਿੰਦੇ ਸੀ, ਕਹਿੰਦੇ ਮੈਂ ਲਾ ਦਿੰਦੀ ਹਾਂ ਵੀ ਸਬਜ਼ੀ ਨੂੰ ਤੜਕਾ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਚੁੱਲ੍ਹੇ 'ਤੇ, ਉਹ ਤੁਹਾਨੂੰ ਤਾਂ ਨਹੀਂ ਦਿਖਾਇਆ ਸੀਗਾ ਵੀ ਤੁਸੀਂ ਵੀ ਚੁੱਲ੍ਹਾ ਦੇਖ ਦੇਖ ਬੋਰ ਹੋ ਗਏ ਹੋਵੋਗੇ। ਇਹਦੇ ਮੰਮੀ ਸਬਜ਼ੀ ਨੂੰ ਤੜਕਾ ਲਾ ਕੇ ਹਟੇ ਸੀ। ਮੈਂ ਜਿਹੜੇ ਕੱਪੜੇ ਮਤਲਬ ਤੈਅ ਲਗਾਉਣ ਵਾਲੀ ਸੀ ਉਹ ਮੈਂ ਉਤਾਰ ਲਏ ਸੀ। ਜਿਹੜੇ ਕੱਪੜੇ ਮਤਲਬ ਟੰਗਣ ਵਾਲੇ ਹੁੰਦੇ ਨੇ ਉਹ ਮੈਂ ਨਹੀਂ ਸੀ ਉਤਾਰੇ। ਮੈਂ ਕਿਹਾ ਉਹ ਉੱਦਾਂ ਹੀ ਉਤਾਰੂੰਗੀ ਜਦੇ ਵੀ ਉਤਾਰ ਕੇ ਉਹਨਾਂ ਨੂੰ ਟੰਗ ਦੂੰਗੀ। ਮੰਮੀ ਲੱਗੇ ਸੀ ਇੱਥੇ ਧਨੀਆ ਸਮਾਰਨ। ਮੈਨੂੰ ਇਹ ਸੀ, ਮੈਂ ਕਿਹਾ ਵੀ ਚਲੋ ਨਾਲੇ ਕੱਪੜੇ ਸਮੇਟੇ ਜਾਣਗੇ ਅਤੇ ਫਿਰ ਵੀ ਜਦ ਨੂੰ ਫਤਿਹ ਨੇ ਆ ਜਾਣਾ। ਫਿਰ ਤੁਹਾਨੂੰ ਪਤਾ ਹੀ ਵੀ ਬੱਚਿਆਂ 'ਤੇ ਇਹ ਹੁੰਦਾ ਵੀ ਖਾਣ ਪੀਣ ਦਾ ਕੁਛ ਨਾ ਕੁਛ। ਫਿਰ ਉਹਨੇ ਖਾ ਪੀ ਕੇ ਥੋੜ੍ਹਾ ਦੇਰ ਫੋਨ ਫੋਨ ਦੇਖ ਕੇ ਫਿਰ ਉਹਨੇ ਜਾਣਾ ਹੁੰਦਾ ਟਿਊਸ਼ਨ 'ਤੇ। ਮੈਂ ਕਿਹਾ ਵੀ ਚਲੋ ਉਦੋਂ ਤੱਕ ਜਿਹੜੇ ਇਹ ਕੰਮ ਨੇ ਹੋ ਜਾਣਗੇ, ਕਿਉਂਕਿ ਜਦ ਨੂੰ ਫਿਰ ਉਹਨੇ ਟਿਊਸ਼ਨ ਜਾਣਾ ਹੁੰਦਾ ਉਦੋਂ ਥੋੜ੍ਹੀ ਸ਼ਾਮ ਹੋ ਜਾਂਦੀ ਹੈ। ਸ਼ਾਮ ਕਰਕੇ ਫਿਰ ਇਹ ਸੀ ਵੀ ਤਰੇਲ ਪੈਣ ਲੱਗ ਜਾਂਦੀ ਆ ਅਤੇ ਕੱਪੜਿਆਂ ਨੇ ਗਿੱਲੇ ਹੋ ਜਾਣਾ। ਸਬਜ਼ੀ ਤਾਂ ਆਪਾਂ ਮਤਲਬ ਆਲੂਆਂ ਦੀ ਓ ਬਣਾਈ ਸੀ। ਸਰਦੀਆਂ 'ਚ ਮੈਨੂੰ ਤਾਂ ਜਾਣੀ ਬਹੁਤ ਟੇਸਟੀ ਲੱਗਦੀ ਹੁੰਦੀ ਆ ਇਕੱਲੇ ਆਲੂਆਂ ਦੀ ਵਿੱਚ ਧਨੀਆ ਪਾ ਕੇ। ਸਿੰਪਲ ਜਿਹੇ ਤਰੀਕੇ ਨਾਲ ਇਹ ਬਣਾਈ ਸੀਗੀ, ਕਿਉਂਕਿ ਜਿਹੜੇ ਇਹ ਨਵੇਂ ਆਲੂ ਨੇ ਇਹਨਾਂ ਦੇ ਬਹੁਤ ਟੇਸਟੀ ਲੱਗਦੇ ਆ। ਕਦੇ ਬਣਾ ਕੇ ਦੇਖਿਓ, ਨਾਲੇ ਦੱਸਿਓ ਵੀ ਤੁਹਾਨੂੰ ਕਿਵੇਂ ਦੀ ਲੱਗੀ ਆ। ਉੱਦਾਂ ਮਤਲਬ ਸਾਗ ਵੀ ਪਿਆ ਸੀਗਾ ਅਤੇ ਸਾਗ ਦੇਖਾਂਗੇ ਫਿਰ ਕੱਲ੍ਹ ਕੁੱਲ੍ਹ ਨੂੰ। ਇੱਥੇ ਫਤਿਹ ਦੀ ਫਰਮਾਇਸ਼ ਹੋਈ ਸੀ ਵੀ ਕੁਛ ਖਾਣ ਨੂੰ ਚਾਹੀਦਾ, ਮੈਗੀ। ਮੈਂ ਕਿਹਾ ਵੀ ਨਹੀਂ, ਮੈਗੀ ਹੈ ਨਹੀਂ। ਫਿਰ ਉਹ ਤੋਂ ਬਾਅਦ ਫਿਲਹਾਲ ਮੈਂ ਸੋਚਿਆ, ਮੈਂ ਕਿਹਾ ਵੀ ਚਲੋ ਉਹਨੂੰ ਰ ਚੌਲ ਬਣਾ ਦਿੰਦੀ ਹਾਂ। ਚੌਲ ਵੀ ਕੀ, ਬਰਿਆਨੀ ਬਣਾ ਦਿੰਦੀ ਹਾਂ। ਮਤਲਬ ਉਹਦੇ ਵਿੱਚ ਮੈਨੂੰ ਇਹ ਸੀ ਮੇਰੇ ਕੋਲ ਬਹੁਤੀਆਂ ਜ਼ਿਆਦਾ ਤਾਂ ਸਬਜ਼ੀਆਂ ਹੈ ਨਹੀਂ ਸੀ ਬਰਿਆਨੀ ਲਈ, ਤਾਂ ਮੈਂ ਮੇਰੇ ਕੋਲ ਹੈਗੀ ਸੀ ਗਾਜਰਾਂ ਸੀ, ਸੋਆਬੀਨ, ਪਨੀਰ ਅਤੇ ਮੈਂ ਪਿਆਜ਼, ਇਹ ਚੀਜ਼ਾਂ ਮੈਂ ਉਹ ਕੀਤੀਆਂ ਸੀ। ਮਤਲਬ ਸਬਜ਼ੀ ਨੂੰ ਥੋੜ੍ਹਾ ਫਰਾਈ ਕਰ ਲਿਆ ਸੀ ਹਲਕਾ ਜਿਹਾ ਘਿਓ ਦੇ ਵਿੱਚ ਅਤੇ ਹਲਕਾ ਜਿਹਾ ਨੂਣ ਪਾ ਕੇ ਮਾੜਾ ਜਿਹਾ ਸੇਕ ਲਾ ਲਿਆ ਸੀ। ਉਹ ਤੋਂ ਬਾਅਦ ਜਦੇ ਚੌਲ ਪਾ ਕੇ ਇੱਕ ਵਿਸਲ ਮਰਾ ਲਈ ਸੀ। ਬਹੁਤ ਟੇਸਟੀ ਬਣੀ ਸੀ। ਸਿਰਫ ਤੁਹਾਨੂੰ ਦੱਸ ਹੀ ਸਕਦੇ ਹਾਂ, ਕਿਉਂਕਿ ਜੇ ਖਾਣੀਆਂ ਨੇ ਤਾਂ ਸਾਡੇ ਘਰ ਆਉਣਾ ਪਊਗਾ। ਅਤੇ ਫਤਿਹ ਫਿਰ ਖਾ ਕੇ ਨੇ ਉਹਨੇ ਟਿਊਸ਼ਨ ਜਾਣਾ ਸੀ, ਉਹ ਚਲੇ ਗਿਆ ਸੀ ਟਿਊਸ਼ਨ। ਫਿਰ ਅਸੀਂ ਬਣਾਏ ਤਾਂ ਫਿਲਹਾਲ ਥੋੜ੍ਹੇ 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 ਹੀ ਸੀ, ਕਿਉਂਕਿ ਚੌਲ ਘੱਟ ਪਸੰਦ ਕਰਦੇ ਨੇ। ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਸਿਆਣਿਆਂ ਦੇ ਗੋਡੇ ਗਿੱਟੇ ਜੇ ਦੁਖਣ ਲੱਗ ਜਾਂਦੇ ਨੇ ਉਹਨਾਂ ਕਰਕੇ, ਫਿਰ ਤਾਂ ਕਰਕੇ ਉਹ ਘੱਟ ਘੱਟ ਪਸੰਦ ਹੁੰਦੇ ਉਹਨਾਂ ਨੂੰ। ਉਸ ਤੋਂ ਬਾਅਦ ਫਿਰ ਮੈਂ ਫਤਿਹ ਦੇ ਪਾਪਾ ਨੂੰ ਆਈ ਸੀ ਹਰਾ ਚੁਕਾਉਣ। ਜਿਵੇਂ ਪਤਾ ਹੀ ਹੈ ਵੀ ਡੈਡ ਜੀ ਵੱਢ ਦਿੰਦੇ ਹੁੰਦੇ ਨੇ, ਪਰ ਉਹਨਾਂ ਨੂੰ ਚੱਕਣਾ ਔਖਾ ਲੱਗਦਾ ਹੈ, ਤੁਰਨਾ ਮਤਲਬ ਚੱਕ ਕੇ। ਫਿਰ ਇੱਥੇ ਮੈਂ ਕਿਹਾ ਵੀ ਉਹ ਆ ਕੇ ਫਿਰ ਆਪਦਾ ਕੰਮ ਤੋਂ ਚੱਕ ਲੈਂਦੇ ਹੁੰਦੇ ਨੇ, ਨਾਲੇ ਟੋਕਾ ਟੂਕਾ ਕਰ ਲੈਂਦੇ ਹੁੰਦੇ ਨੇ। ਚਲੋ ਇਹ ਹੋ ਜਾਂਦਾ ਵੀ ਸਿਆਣੇ ਦੀ ਇੰਨੀ ਕੁ ਹੈਲਪ ਬਹੁਤ ਆ। ਅਤੇ ਮੈਂ ਉਹਨਾਂ ਨੂੰ ਹਰਾ ਚੁਕਾਉਣ ਆਈ ਹੋਈ ਸੀ। ਫਿਰ ਹਰਾ ਚੁਕਾ ਕੇ ਅਸੀਂ ਚੱਲੇ ਸੀ ਵਾਪਸ। ਇੱਥੇ ਲੱਗੇ ਸੀ ਉਹਦੇ ਪਾਪਾ ਟੋਕਾ ਕਰਨ, ਜਦ ਨੂੰ ਚਲੇ ਗਈ ਸੀ ਲਾਈਟ। ਉਸ ਤੋਂ ਬਾਅਦ ਆਪਾਂ ਚੁੱਲ੍ਹੇ 'ਤੇ ਬਣਾਈ ਰੋਟੀ, ਨਾਲੇ ਬਣਾਈਆਂ ਸੀ ਅੱਜ ਦੁੱਧ ਵਾਲੀਆਂ ਸੇਮੀਆਂ। ਵੈਸੇ ਹੀ ਮਨ ਕਰਿਆ ਸੀ, ਉਹ ਕੰਮ ਹੋ ਗਿਆ ਸੀ ਵੀ ਕਦੇ ਇੱਕ ਵੀ ਨਹੀਂ ਜਾਂ ਫਿਰ ਦੋ ਦੋ, ਹੈ ਨਾ, ਵੀ ਜ਼ਿਆਦਾ ਕਈ ਵਾਰੀ ਇੱਕ ਵੀ ਕੋਈ ਚੀਜ਼ ਮਤਲਬ ਇੰਨਾ ਇਹ ਨਹੀਂ ਹੁੰਦਾ ਹੈਗਾ ਵੀ ਆਹ ਵੀ ਰੋਟੀ ਤੋਂ ਸਬਜ਼ੀ ਤੋਂ ਇਲਾਵਾ ਕੁਛ ਬਣਾਉਣਾ ਹੈ, ਹੈ ਨਾ, ਵੀ ਅੱਜ ਦੋ ਦੋ ਬਣੀਆਂ। ਜਿਵੇਂ ਦੁਪਹਿਰੇ ਚੌਲ ਬਣਾਏ ਸੀਗੇ ਅਤੇ ਫਿਰ ਸ਼ਾਮ ਨੂੰ ਇਹ ਹੋ ਗਿਆ ਵੀ ਚਲੋ ਕਾਫੀ ਦਿਨ ਹੋ ਗਏ ਵੀ ਸੇਮੀਆਂ ਬਣਾਈਆਂ ਨਹੀਂ ਸੀ, ਫਿਰ ਉਹ ਬਣਾਈਆਂ ਸੀ ਮੈਂ। ਇੱਥੇ ਅਸੀਂ ਰੋਟੀ ਖਾ ਲਈ ਸੀ, ਸੇਮੀਆਂ ਦਾਦੀ ਪੋਤਾ ਸੇਮੀਆਂ ਖਾਣ ਲੱਗੇ ਹੋਏ ਸੀਗੇ। ਫਤਿਹ ਨੂੰ ਸਬਜ਼ੀ ਜ਼ਿਆਦਾ ਟੇਸਟੀ ਨਹੀਂ ਲੱਗੀ, ਉਹ ਥੋੜ੍ਹਾ ਜਿਹਾ ਨਾ ਤਿੱਖਾ ਨੂਣ ਮਿਰਚ ਜ਼ਿਆਦਾ ਪਸੰਦ ਕਰਦਾ ਏ। ਇਹਦੇ ਵਿੱਚ ਸਬਜ਼ੀ 'ਚ ਥੋੜ੍ਹਾ ਜਿਹਾ ਰਹਿ ਗਿਆ ਸੀ ਘੱਟ, ਤਾਂ ਕਰਕੇ। ਇੱਥੇ ਆਪਾਂ ਡਿਨਰ ਕਰਕੇ ਹੋ ਜਾਣਾ ਫ੍ਰੀ, ਕੰਮ ਕਾਰ ਕਰਕੇ। ਇੱਥੇ ਹੀ ਕਰਦੇ ਹਾਂ ਜੀ ਆਪਾਂ video the end. Okay, bye, take care, ਆਪਦਾ ਖਿਆਲ ਰੱਖਿਆ ਕਰੋ। ਜਿਹੜੇ ਚੈਨਲ 'ਤੇ ਨਵੇਂ ਨੇ ਜੀ, ਉਹਨਾਂ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜਿਨ੍ਹਾਂ ਨੇ ਚੈਨਲ ਆਲਰੇਡੀ ਪਹਿਲਾਂ ਹੀ ਕਰਿਆ ਹੋਇਆ ਹੈ, ਉਹਨਾਂ ਨੂੰ ਬੇਨਤੀ ਹੈ ਵੀ ਆਪਦੇ ਫਰੈਂਡ ਸਰਕਲ ਦੇ ਵਿੱਚ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤਾਂ ਜੋ ਆਪਣੀ ਫੈਮਿਲੀ ਹੋਰ ਵੱਡੀ ਹੋ ਸਕੇ। ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ ਵਧੀਆ ਵਧੀਆ, ਕਿਉਂ ਕਿਉਂਕਿ ਤੁਹਾਡੇ ਲਾਈਕ ਔਰ ਤੁਹਾਡੇ ਕਮੈਂਟ ਨਾਲ ਕੋਈ ਮੋਟੀਵੇਟ ਹੁੰਦਾ ਏ, ਹੈ ਨਾ। ਸਾਨੂੰ ਵੀ ਇਹ ਹੁੰਦਾ ਏ ਵੀ ਹਾਂ, ਸਾਡੇ ਬਲੌਗਸ ਤੁਹਾਨੂੰ ਪਸੰਦ ਆਉਂਦੇ ਨੇ। ਇਸੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਡਾ ਜੀ, ਸਾਨੂੰ ਸਪੋਰਟ ਕਰਨ ਲਈ, ਸਾਨੂੰ ਪਿਆਰ ਕਰਨ ਲਈ। Okay, bye, good night.